ਪਹਿਲੇ ਹੀ ਪ੍ਰੈਸ ਕਾਨਫਰੰਸ ਕੀਤੀ ਵੀ ਉਹ ਘਰੋਂ ਫਰਾਰ ਰਹੀ, ਦੁਕਾਨ ਬੰਦ ਰਹੀ, ਲੇਕਿਨ ਅੱਜ ਫਿਰ ਦੁਬਾਰਾ ਕੀਤੀ ਹੈ। ਅੱਜ ਨੂੰ ਵੱਡੀ ਪ੍ਰੈਸ ਕਾਨਫਰੰਸ Ludhiana ਸ਼ਹਿਰ ਦੇ ਵਿੱਚ ਕਰ ਰਹੇ ਹੋ।
ਅੱਜ ਵੀ ਉਹ ਪਰਿਵਾਰ ਫਰਾਰ ਹੈ, ਘਰੋਂ ਵੀ ਤੇ ਆਪਣੀ ਦੁਕਾਨਾਂ ਤੋਂ ਵੀ। ਔਰ ਜਦੋਂ ਇਹ ਦੁਕਾਨ ਤੇ ਪੁਲਿਸ ਅੱਜ ਲੈ ਕੇ ਗਏ ਰੇਡ ਕਰਨ, ਚਾਰ ਮੁਲਾਜ਼ਮ, ਤਿੰਨ ਉੱਥੋਂ ਆਏ ਸੀ ਤੇ ਇੱਕ ਮੁਲਾਜ਼ਮ ਲੋਕਲ ਪੁਲਿਸ ਦਾ ਸੀ। ਪਰ ਨਲਾਇਕਾਂ ਦਾ ਬਸਤਾ ਭਾਰਾ ਹੋਵੇ ਤੇ ਜ਼ਰੂਰੀ ਨਹੀਂ ਉਹ ਲਾਇਕ ਹੋਣ। ਤੇ ਦੁਕਾਨ ਤੇ ਵੀ ਰੇਡ ਕਰਾਈ ਤੇ ਦੁਕਾਨ ਤੇ ਵੀ ਦੇਖਿਆ ਕਿ ਇਹਨਾਂ 'ਚ ਕੋਈ ਵੀ ਪਰਿਵਾਰ ਅਵੇਲੇਬਲ ਨਹੀਂ ਹੈ। ਈਵਨ ਜਿਹੜੀ ਦੂਜੀ ਦੁਕਾਨ ਹੈ Mom and Me, Saluja store Mom and Me, ਉੱਥੇ ਵੀ ਗਏ, ਦੂਜੇ ਪਾਸੇ ਵੀ ਗਏ ਵੀ ਉਸ ਦਾ ਆਪਸ 'ਚ ਇੱਕ ਦੂਜੇ ਵੱਲ ਲੁਕੇ ਨਾ ਹੋਣ ਜਾਂ ਕੁਝ ਇਨਫੋਰਮੇਸ਼ਨ ਮਿਲੇ।
ਲੇਕਿਨ ਇਹਨਾਂ ਨੇ ਪਿੱਛੇ ਬੇਲ ਵੀ ਲਗਾਈ ਸੀ ਤੁਸੀਂ, ਬੇਲ ਇਹਨਾਂ ਦੀ ਖਾਰਿਜ ਹੋ ਗਈ, ਕੈਂਸਲ ਹੋ ਗਈ, ਕੀ ਹੋਇਆ?
ਬੇਲ ਇਹਨਾਂ ਨੇ ਬੜੇ ਛੋਟੇ ਜਿਹੇ ਕੇਸ ਚ ਲਾਈ ਸੀ ਜੀ, ਚਾਰ ਸੌ ਛੇ, ਚਾਰ ਸੌ ਅਠਾਨਵੇਂ ਦੇ ਜੁਰਮ 'ਚ, ਜਿਹੜੀ ਚਾਰ ਸੌ ਛੇ ਦਾ ਮਤਲਬ ਹੁੰਦਾ ਅਮਾਨਤ 'ਚ ਖਿਆਨਤ, ਜੋ ਬੇਟੀ ਦਾ ਇਸਤਰੀ ਧਨ ਹੈ ਉਹਨੂੰ ਨਾ ਦੇਣਾ। ਜਦੋਂ ਕੋਰਟ ਵਿੱਚ ਅਸੀਂ ਸਾਰਾ ਕੁਝ ਪੇਸ਼ ਕੀਤਾ ਕਿ ਅਸੀਂ ਪੁਲਿਸ ਨੂੰ ਇੰਨੇ ਵੱਡੇ ਸਬੂਤ ਦਿੱਤੇ ਨੇ, ਪੁਲਿਸ ਨੇ ਕਿਸੇ ਚੀਜ਼ ਦੇ ਉਹਨੂੰ ਇਗਨੋਰ ਕੀਤਾ ਔਰ ਆਹ ਚੀਜ਼ਾਂ ਪੈਂਡਿੰਗ ਹੈ, ਔਰ ਪਲੱਸ ਕੁਝ ਇਹਨਾਂ ਨੇ ਆਪਣੀਆਂ ਵਰਸ਼ਨ ਦਿੱਤੀਆਂ। ਇਹਨਾਂ ਨੇ ਢਾਈ ਸੌ ਪੇਜ ਦੀ ਫਾਈਲ ਲਾਈ ਸੀ ਉੱਥੇ ਕਿ ਜਿਹੜੇ ਬੰਦੇ ਪਬਲਿਕ ਪਲੇਸ ਤੇ ਆਪਣੀ ਕੁੜਮ ਨੂੰ, ਕੁੜਮਣੀ ਨੂੰ, ਨੂੰਹ ਨੂੰ ਕੁੱਟ ਸਕਦੇ ਆ, ਉਹਨਾਂ ਦੀ ਪੱਗ ਲਾਹ ਸਕਦੇ ਆ, ਉਹਨਾਂ ਨੂੰ ਜ਼ਖਮ ਦੇ ਸਕਦੇ ਆ, ਉਹ ਕਮਰੇ ਬੰਦ ਦੇ ਅੰਦਰ, ਘਰ ਦੇ ਅੰਦਰ ਕੀ ਕੁਝ ਕਰਦੇ ਹੋਣਗੇ, ਕੋਰਟ ਕਾਈਂਡਲੀ ਇਹਨੂੰ ਵਿਜ਼ੂਅਲਾਈਜ਼ ਕਰੇ। ਤੇ ਜਿੱਦਾਂ ਚੋਰਾਂ ਵਾਂਗੂ ਭੱਜੇ ਨੇ, ਭੱਜੇ ਰਹਿਣਗੇ। ਔਰ ਅੱਗੋਂ ਇਸ ਤੋਂ ਅਗਲੀਆਂ ਜਿਹੜੀਆਂ ਗਾਜ ਨੇ, ਇਨਕਮ ਟੈਕਸ ਮਹਿਕਮਾ ਵੀ ਇਨਵੋਲਵ ਹੋਣਾ ਹੈ, ਹਲੇ ਕਈ ਸਾਰੇ ਮਹਿਕਮੇ ਇਨਵੋਲਵ ਹੋਣੇ ਆ ਔਰ ਪਤਾ ਲੱਗੇਗਾ ਤੁਹਾਨੂੰ ਥੋੜੇ ਸਮੇਂ 'ਚ ਪਤਾ ਲੱਗੇਗਾ।
ਜਲਦੀ ਪਤਾ ਲੱਗ ਜਾਏਗਾ।
ਆ ਹੌਲੀ ਹੌਲੀ ਛੋਟੀ ਛੋਟੀ, ਹਲੇ ਤੇ ਛੋਟੇ ਛੋਟੇ ਉਹ ਭੁੰਜ ਮਾਰ ਚੱਲਦੇ ਪਏ ਨੇ, ਜਦੋਂ ਵੱਡਾ ਬੰਬ ਚੱਲੇਗਾ ਤੇ Ludhiana ਹਿੱਲੇਗਾ, ਇਹ ਮੇਰਾ ਵਾਅਦਾ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸਲੂਜਾ ਸਟੋਰ ਵਾਲਿਆਂ ਦੀ ਮੁਸੀਬਤਾਂ ਹੁਣ ਵਧਣ ਲੱਗ ਗਈ, ਕਿਉਂਕਿ ਉਹਨਾਂ ਦਾ ਪਹਿਲਾ ਇੱਕ ਕੇਸ ਜਿਹੜਾ ਚੱਲ ਰਿਹਾ ਸੀ ਉਹ ਉਜਾਗਰ ਕੀਤਾ ਗਿਆ ਸੀਗਾ, ਲੇਕਿਨ ਅੱਜ ਨੂੰ ਸਾਡੇ ਨਾਲ ਹਾਈ ਕੋਰਟ ਦੇ ਵਕੀਲ ਸਾਹਿਬ ਸੁਨੀਲ ਮੱਲਨ ਸਾਹਿਬ ਮੌਜੂਦ ਹੈ, ਗੱਲਬਾਤ ਕਰੀਏ। ਮੱਲਨ ਸਾਹਿਬ, ਪਹਿਲੇ ਹੀ ਪ੍ਰੈਸ ਕਾਨਫਰੰਸ ਕੀਤੀ ਵੀ ਉਹ ਘਰੋਂ ਫਰਾਰ ਰਹੀ, ਦੁਕਾਨ ਬੰਦ ਰਹੀ, ਲੇਕਿਨ ਅੱਜ ਫਿਰ ਦੁਬਾਰਾ ਕੀਤੀ ਹੈ। ਅੱਜ ਨੂੰ ਵੱਡੀ ਪ੍ਰੈਸ ਕਾਨਫਰੰਸ Ludhiana ਸ਼ਹਿਰ ਦੇ ਵਿੱਚ ਕਰ ਰਹੇ ਹੋ, ਕੀ ਮਾਮਲਾ ਹੈ?
ਅੱਜ ਵੀ ਉਹ ਪਰਿਵਾਰ ਫਰਾਰ ਹੈ, ਘਰੋਂ ਵੀ ਤੇ ਆਪਣੀ ਦੁਕਾਨਾਂ ਤੋਂ ਵੀ। ਔਰ ਜਦੋਂ ਇਹ ਦੁਕਾਨ ਤੇ ਪੁਲਿਸ ਅੱਜ ਲੈ ਕੇ ਗਏ ਰੇਡ ਕਰਨ, ਚਾਰ ਮੁਲਾਜ਼ਮ, ਤਿੰਨ ਉੱਥੋਂ ਆਏ ਸੀ ਤੇ ਇੱਕ ਮੁਲਾਜ਼ਮ ਲੋਕਲ ਪੁਲਿਸ ਦਾ ਸੀ। ਪਹਿਲਾਂ ਅਸੀਂ ਸਰਾਭਾ ਨਗਰ ਗਏ, ਸਰਾਭਾ ਨਗਰ ਦੀ ਜਿਹੜੀ ਚੌਂਕੀ ਹੈ ਰਘੁਨਾਥ, ਉੱਥੋਂ ਲੈ ਗਏ, ਉੱਥੋਂ ਮੁਲਾਜ਼ਮ ਨਾਲ ਲਿਆ, ਘਰੇ ਰੇਡ ਮਾਰੀ ਤੇ ਉਹਦੇ ਯਾਨੀ ਕਿ ਇਸ਼ਮੀਤ ਦੇ ਦਾਦਾ ਜੀ ਨਾਲ ਦਾ ਘਰ ਹੀ ਹੈ, ਇਕੱਠੇ ਰਹਿੰਦੇ ਨੇ, ਬਾਈ ਤੇ ਬਾਈ ਹੈ।
ਜੀ
ਉਹ ਕਹਿੰਦੇ ਕਿ ਦੋ ਦਿਨ ਤੋਂ ਬਾਹਰ ਹੈ ਜੀ ਘਰੋਂ।
ਜੀ
ਤੇ ਅਸੀਂ ਕਿਹਾ ਕੋਈ ਗੱਲ ਨਹੀਂ ਜੀ। ਦੇਖਿਆ ਈਵਨ ਉੱਥੇ ਕੂੜੇ ਵਾਲਾ ਸੀਗਾ, ਕੂੜੇ ਵਾਲਾ ਵੀ ਕਹਿੰਦਾ ਜੀ ਇੱਥੇ ਕੂੜਾ ਹੀ ਨਹੀਂ ਇਹਨਾਂ ਦੇ ਘਰ 'ਚ।
ਧੁੰਨੀ ਅੰਦਰ ਆ ਜਾ।
ਸੋ ਉਸ ਤੋਂ ਬਾਅਦ ਅਸੀਂ ਦੁਕਾਨ ਤੇ ਆਏ ਆ, ਦੁਕਾਨ ਤੇ ਵੀ ਆਪਾਂ ਜਿਹੜੀ ਇੱਥੇ ਲੋਕਲ ਪੁਲਿਸ ਹੈ ਜਿਹੜੀ ਤੁਹਾਡੀ, ਮੈਨੂੰ ਨਾਮ ਭੁੱਲ ਗਿਆ ਥਾਣੇ ਦਾ, ਉੱਥੋਂ ਮੁਲਾਜ਼ਮ ਨਾਲ ਲੈ ਕੇ ਆਏ ਆ ਤੇ ਦੁਕਾਨ ਤੇ ਵੀ ਜਾ ਕੇ ਚੈੱਕ ਕੀਤਾ ਤੇ ਉੱਥੇ ਵੀ ਕੋਈ ਵੀ ਇਹਨਾਂ ਦਾ ਬੰਦਾ ਨਹੀਂ ਟਿਕ ਰਿਹਾ ਜੀ। ਤੇ ਦੁਕਾਨ ਤੇ ਵੀ ਰੇਡ ਕਰਾਈ ਤੇ ਦੁਕਾਨ ਤੇ ਵੀ ਦੇਖਿਆ ਕਿ ਇਹਨਾਂ 'ਚ ਕੋਈ ਵੀ ਪਰਿਵਾਰ ਅਵੇਲੇਬਲ ਨਹੀਂ ਹੈ। ਈਵਨ ਜਿਹੜੀ ਦੂਜੀ ਦੁਕਾਨ ਹੈ mom and me, Saluja store mom and me, ਉੱਥੇ ਵੀ ਗਏ, ਦੂਜੇ ਪਾਸੇ ਵੀ ਗਏ ਵੀ ਉਸ ਦਾ ਆਪਸ 'ਚ ਇੱਕ ਦੂਜੇ ਵੱਲ ਲੁਕੇ ਨਾ ਹੋਣ ਜਾਂ ਕੁਝ ਇਨਫੋਰਮੇਸ਼ਨ ਮਿਲੇ। ਸੋ ਸਾਰਿਆਂ ਨੇ ਇਹੋ ਦੱਸਿਆ ਜੀ ਦੋ ਤਿੰਨ ਦਿਨ ਤੋਂ ਹੀ ਨਹੀਂ ਆ ਰਹੇ।
ਲੇਕਿਨ ਇਹਨਾਂ ਨੇ ਪਿੱਛੇ ਬੇਲ ਵੀ ਲਗਾਈ ਸੀ ਤੁਸੀਂ, ਬੇਲ ਇਹਨਾਂ ਦੀ ਖਾਰਿਜ ਹੋ ਗਈ, ਕੈਂਸਲ ਹੋ ਗਈ, ਕੀ ਹੋਇਆ ਵਾ?
ਬੇਲ ਇਹਨਾਂ ਨੇ ਬੜੇ ਛੋਟੇ ਜਿਹੇ ਕੇਸ ਚ ਲਾਈ ਸੀ ਜੀ, ਚਾਰ ਸੌ ਛੇ ਚਾਰ ਸੌ ਅਠਾਨਵੇਂ ਦੇ ਜੁਰਮ 'ਚ।
ਜੀ
ਜਿਹੜੀ ਚਾਰ ਸੌ ਛੇ ਦਾ ਮਤਲਬ ਹੁੰਦਾ ਅਮਾਨਤ 'ਚ ਖਿਆਨਤ, ਜੋ ਬੇਟੀ ਦਾ ਇਸਤਰੀ ਧਨ ਹੈ ਉਹਨੂੰ ਨਾ ਦੇਣਾ।
ਜੀ
ਚਾਰ ਸੌ ਅਠਾਨਵੇਂ ਹੁੰਦਾ ਮੈਂਟਲ ਟੈਨਸ਼ਨ ਦੇਣੀ।
ਜੀ
ਸਿਰਫ ਇਹ ਦੋ ਬੇਸਿਕ ਧਾਰਾ 'ਚ ਪਰਚਾ ਦਰਜ ਹੋਇਆ ਸੀ। ਇਹਨੂੰ ਆਪਾਂ ਮਤਲਬ ਕਹੀਏ ਨਾ ਬੜੀ ਈਜ਼ੀ ਬੇਲ ਕਹਿੰਦੇ ਆ।
ਜੀ।
ਪੁਲਿਸ ਵੀ ਮੁਚਲਕੇ ਤੇ ਬੇਲ ਲੈ ਲੈਂਦੀ ਹੈ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜੁਆਇਨ ਹੋ ਜਾਏ ਤੇ ਕੋਰਟ ਕੁਝ ਨਹੀਂ ਸੁਣਦੀ, ਇੱਕੋ ਲਾਈਨ ਪੁੱਛਦੀ ਇਨਵੈਸਟੀਗੇਸ਼ਨ।
ਤੇ ਫਰਾਰ ਕਿਉਂ ਰਹੇ ਫਿਰ?
ਦੱਸ ਰਹੇ ਜੀ, ਜਦੋਂ ਕੋਰਟ ਵਿੱਚ ਅਸੀਂ ਸਾਰਾ ਕੁਝ ਪੇਸ਼ ਕੀਤਾ ਕਿ ਅਸੀਂ ਪੁਲਿਸ ਨੂੰ ਇੰਨੇ ਵੱਡੇ ਸਬੂਤ ਦਿੱਤੇ ਨੇ, ਪੁਲਿਸ ਨੇ ਕਿਸੇ ਚੀਜ਼ ਦੇ ਉਹਨੂੰ ਇਗਨੋਰ ਕੀਤਾ ਔਰ ਆਹ ਚੀਜ਼ਾਂ ਪੈਂਡਿੰਗ ਹੈ, ਔਰ ਪਲੱਸ ਕੁਝ ਇਹਨਾਂ ਨੇ ਆਪਣੀਆਂ ਵਰਸ਼ਨ ਦਿੱਤੀਆਂ।
ਹੂੰ
ਇਹਨਾਂ ਨੇ ਢਾਈ ਸੌ ਪੇਜ ਦੀ ਫਾਈਲ ਲਾਈ ਸੀ ਉੱਥੇ ਬੇਲ ਦੀ, ਪਰ ਨਲਾਇਕਾਂ ਦਾ ਬਸਤਾ ਭਾਰਾ ਹੋਵੇ ਤੇ ਜ਼ਰੂਰੀ ਨਹੀਂ ਉਹ ਲਾਇਕ ਹੋਣ।
ਜੀ ਬਿਲਕੁਲ।
ਸੋ ਢਾਈ ਸੌ ਪੇਜਾਂ ਵਿੱਚ ਇਹਨਾਂ ਦੇ ਇੰਗਰੀਡੀਐਂਟ ਹੀ ਇਹ ਫਸ ਗਏ ਤੇ ਮੰਨ ਗਏ ਕਿ ਇੰਨਾ ਕੁਝ ਹੈਗਾ। ਔਰ ਉਹ ਉਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਬਾਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਇਹਨਾਂ ਦੀ ਬੇਲ ਡਿਸਮਿਸ ਕਰਤੀ ਹੈ।
ਜੀ
ਇਸ਼ਮੀਤ ਦੇ ਖਿਲਾਫ ਜਿਹੜੀ ਐਫ ਆਈ ਆਰ ਸੀ ਉਹਦੇ ਵਿੱਚ ਉਹਦੀ ਬੇਲ ਡਿਸਮਿਸ ਹੋ ਗਈ ਹੈ।
ਹੂੰ।
ਉਹਦੇ ਵਿੱਚ ਡੈਫੀਨੇਟਲੀ ਅਸੀਂ ਜਿਹੜੀ ਸਦਰ ਥਾਣੇ ਫਗਵਾੜੇ ਪਰਚਾ ਹੋਇਆ ਸੀ, ਅਸੀਂ ਉਹ ਵੀ ਇਹਨਾਂ ਦਾ ਕੰਡਕਟ ਦੱਸਿਆ ਕਿ ਜਿਹੜੇ ਬੰਦੇ ਪਬਲਿਕ ਪਲੇਸ ਤੇ ਆਪਣੀ ਕੁੜਮ ਨੂੰ, ਕੁੜਮਣੀ ਨੂੰ, ਨੂੰਹ ਨੂੰ ਕੁੱਟ ਸਕਦੇ ਆ, ਉਹਨਾਂ ਦੀ ਪੱਗ ਲਾਹ ਸਕਦੇ ਆ, ਉਹਨਾਂ ਨੂੰ ਜ਼ਖਮ ਦੇ ਸਕਦੇ ਆ, ਉਹ ਕਮਰੇ ਬੰਦ ਦੇ ਅੰਦਰ, ਘਰ ਦੇ ਅੰਦਰ ਕੀ ਕੁਝ ਕਰਦੇ ਹੋਣਗੇ, ਕੋਰਟ ਕਾਈਂਡਲੀ ਇਹਨੂੰ ਵਿਜ਼ੂਅਲਾਈਜ਼ ਕਰੇ।
ਲੇਕਿਨ ਲੁਧਿਆਣੇ ਦੇ ਵਿੱਚ ਪ੍ਰੈਸ ਕਾਨਫਰੰਸ ਰੱਖਣ ਦਾ ਮੋਟਿਵ ਕੀ ਰਹਿੰਦਾ ਸਰ? ਕਿਉਂਕਿ ਫਗਵਾੜੇ 'ਚ ਮੈਟਰ ਕਰਦਾ, ਫਗਵਾੜੇ ਦੇ ਵਿੱਚ ਕੇਸ ਦਰਜ ਹੋਇਆ ਵਾ, ਦੋ ਜਗ੍ਹਾ ਤੇ ਕਰਦਾ, ਚਲੋ ਲੁਧਿਆਣੇ ਨੂੰ ਕਿਉਂ ਪ੍ਰੈਫਰ ਕੀਤਾ ਜਾਂਦਾ?
ਇੱਕ ਅੰਮ੍ਰਿਤਸਰ ਵੀ ਕਰਦਾ ਜੀ। ਭਾਜੀ, ਲੁਧਿਆਣੇ ਦੇ ਰਹਿਣ ਵਾਲੇ ਨੇ ਨਾ, ਤੇ ਲੁਧਿਆਣੇ ਦੇ ਲੋਕਾਂ ਨੂੰ ਪਤਾ ਲੱਗੇ ਵੀ ਸੱਚਾਈ ਕੀ ਹੈ, ਘਰ ਦੇ ਅੰਦਰ ਕਿਹੜੀ ਅੱਗ ਚੱਲਦੀ ਵੀ ਹੈ।
ਹੂੰ ਜੀ
ਲੋਕਾਂ ਨੂੰ ਜਿੰਨਾ ਮਰਜ਼ੀ ਸੂਟ ਵਿਖਾਈ ਜਾਣਗੇ, ਸਾਡਾ ਸਭ ਤੋਂ ਸਸਤਾ ਸੂਟ ਹੈਗਾ ਕਿ ਨਹੀਂ ਹੈਗਾ, ਉਹ ਉਹਨਾਂ ਦਾ ਬਿਜ਼ਨਸ ਹੈ, ਪਰ ਉਹਨਾਂ ਦੀ ਜਿਹੜੀ ਜਿੱਥੇ ਪਛਾਣ ਉੱਥੇ ਹੀ ਦੱਸਿਆ ਜਾਏਗਾ ਨਾ ਜੀ।
ਜੀ ਬਿਲਕੁਲ।
ਕ੍ਰਿਮੀਨਲ ਤੇ ਇੱਥੇ ਰਹਿ ਰਹੇ ਆ ਨਾ। ਸੋ ਮੇਰੇ ਲਈ ਵਾਕਿਆ ਤੇ ਇਹ ਬਣਦਾ ਮੈਂ ਕ੍ਰਿਮੀਨਲ ਬਾਰੇ ਦੱਸਾਂ।
ਤੇ ਹੁਣ ਕੀ ਅਫੈਂਸ ਉਹਨਾਂ ਦੇ ਦਰਜ ਹੈਗੇ ਨੇ?
ਦੋ ਪਰਚੇ ਤੁਹਾਨੂੰ ਦੱਸ ਹੀ ਦਿੱਤਾ, ਇੱਕ ਸਦਰ ਥਾਣੇ ਆ ਤੇ ਇੱਕ ਅੰਮ੍ਰਿਤਸਰ ਦਰਜ ਹੋਇਆ ਜੀ।
ਜੀ
ਬਾਕੀ ਸੱਤ ਅੱਠ ਹੋਰ ਪਾਈਪਲਾਈਨ 'ਚ ਹੈਗੇ ਨੇ।
ਜੀ।
ਧੀਰੇ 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 ਜਿੱਦਾਂ ਜਿੱਦਾਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ, ਬਾਕੀ ਪਰਚੇ ਵੀ ਦਰਜ ਹੋਣਗੇ ਜੀ।
ਲੇਕਿਨ ਹੁਣ ਤਾਂ ਭਗੌੜੇ ਹੈਗੇ ਨੇ ਤੇ ਪੁਲਿਸ ਨੇ ਉਹਨਾਂ ਵੱਲ ਕੀ ਕਾਰਵਾਈ ਕੀਤੀ ਹਜੇ ਤੱਕ?
ਭਗੌੜੇ ਨੇ ਇਸ ਵੇਲੇ ਸਾਰੇ। ਪੁਲਿਸ ਨੇ ਜੀ ਇਹਨਾਂ ਨੂੰ ਸੱਦਿਆ ਸੀਗਾ ਪਹਿਲਾਂ, ਪਹਿਲੀ ਵਾਰੀ ਗਏ ਸੀ, ਸਟੇਟਮੈਂਟਾਂ ਦਿੱਤੀਆਂ, ਉਸ ਤੋਂ ਬਾਅਦ ਇਹਨਾਂ ਨੇ ਕੋਰਟ 'ਚ ਬੇਲ ਲਾਈ। ਕੋਰਟ ਵਿੱਚ ਅਸੀਂ ਸਾਰੇ ਪੱਖ ਰੱਖੇ ਕਿ ਆਹ ਸਾਰੇ ਪੱਖ ਹੈ। ਤੇ ਪਹਿਲਾਂ ਕਹਿੰਦੇ ਸੀ ਜੀ ਇਹ ਕੁੜੀ ਸਮਾਨ ਲੈ ਕੇ ਭੱਜ ਗਈ ਹੈ।
ਹੂੰ
ਤੇ ਕੋਰਟ 'ਚ ਕਹਿੰਦੇ ਕਿ ਅਸੀਂ ਲੋਕਰ 'ਚੋਂ ਕਢਾ ਕੇ ਲਿਆਏ ਆ।
ਹੂੰ ਆਪਣੀ ਜੇਬ ਵਿੱਚ ਫਸ ਗਏ।
ਕੋਰਟ ਕਹਿੰਦੀ ਤੁਹਾਡੀ ਆਪਣੀ ਸਟੇਟ।
ਹੂੰ
ਇਦਾਂ ਦੀਆਂ ਪੰਜਾਹ ਚੀਜ਼ਾਂ ਨੇ, ਮੈਂ ਸਾਰੀਆਂ ਰਿਵੀਲ ਨਹੀਂ ਕਰ ਸਕਦਾ। ਤੇ ਕੋਰਟ ਕਹਿੰਦੀ ਵੀ ਤੁਹਾਨੂੰ ਆਪਣੀ ਨਹੀਂ ਪਤਾ ਵੀ ਤੁਸੀਂ ਕੀ ਕਰ ਰਹੇ ਹੋ। ਸੋ ਇਸ ਕਰਕੇ ਪਲੱਸ ਜਿਹੜਾ ਮੇਨ ਕੰਮ ਸੀ, ਜਿਹੜਾ ਇਹਨਾਂ ਦੇ ਪਹਿਲਾ ਪਰਚਾ ਦਰਜ ਹੋਇਆ ਸੀ ਚੋਰੀ ਦਾ ਪਲੱਸ ਕੁੱਟਮਾਰ ਦਾ ਫਗਵਾੜੇ ਥਾਣੇ 'ਚ, ਉਹ ਪਰਚਾ ਇਹਨਾਂ ਨੂੰ ਲੈ ਡੁੱਬੇਗਾ ਸਾਰੀ ਜ਼ਿੰਦਗੀ ਲਈ।
ਜੀ
ਕਾਰਨ ਇਹ ਕਿ ਦੇਖੋ, ਘਰ ਦੇ ਅੰਦਰ ਤੁਸੀਂ ਤੇ ਮੈਂ ਦੋਵੇਂ ਸਕੇ ਭਰਾ, ਗੁੱਥਮ ਗੁੱਥੀ ਹੋ ਰਹੇ, ਲੜ ਰਹੇ, ਕੋਈ ਫਰਕ ਨਹੀਂ ਪੈਂਦਾ। ਜੇ ਚੌਂਕ 'ਚ ਖਲੋਰ ਕੇ ਮੈਂ ਤੁਹਾਨੂੰ ਕੁੱਟਦਾ ਜਾਂ ਤੁਸੀਂ ਮੈਨੂੰ ਕੁੱਟਦੇ ਹੋ ਚੰਗੀ ਤਰ੍ਹਾਂ ਔਰ ਉਹਦਾ ਪਰਚਾ ਦਰਜ ਹੁੰਦਾ, ਇਹਦਾ ਮਤਲਬ ਘਰ ਦੇ ਅੰਦਰ ਤੁਸੀਂ ਮੇਰਾ ਕੀ ਜਾਂ ਮੈਂ ਤੁਹਾਡਾ ਕੀ ਹਾਲ ਕਰਦਾ ਹਾਂ।
ਮਤਲਬ ਹੁਣ ਮੀਆਂ ਬੀਬੀ ਦੋਨੋਂ ਨਾਲ ਨਹੀਂ ਰਹਿਣਾ ਚਾਹੁੰਦੇ, ਡਿਵੋਰਸ ਹੋ ਚੁੱਕਾ ਹੋਇਆ, ਫਾਈਲ ਹੋ ਚੁੱਕਾ
ਨਹੀਂ ਜੀ ਨਹੀਂ, ਡਿਵੋਰਸ ਅਸੀਂ ਫਾਈਲ ਕਰ ਰਹੇ ਹਾਂ, ਡਿਵੋਰਸ ਅਸੀਂ ਲੈ ਲੈਣਾ। ਕ੍ਰਿਮੀਨਲ ਕੇਸ ਇਹਨਾਂ ਦੇ ਚੱਲਦੇ ਰਹਿਣਗੇ, ਜਿਹੜੇ ਇਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਹੈ ਉਹ ਸਾਰੇ ਚੱਲਦੇ ਰਹਿਣਗੇ ਔਰ ਸੱਤ ਅੱਠ ਪਰਚੇ ਹੋਰ ਪਾਈਪਲਾਈਨ 'ਚ ਹੈ, ਉਹ ਵੀ ਚੱਲਣਗੇ ਜੀ।
ਜੀ। ਮੰਗ ਕੀ ਕਰਦਾ ਪਰਿਵਾਰ ਮੱਲਨ ਸਾਹਿਬ?
ਕੋਈ ਇਨਸਾਫ ਜੀ ਬਸ। ਉਹ ਕਹਿੰਦੇ ਪੈਸਿਆਂ ਦੀ ਤੇ ਲੋੜ ਨਹੀਂ।
ਹੂੰ
ਪੈਸੇ ਤੇ ਮੈਂ ਜ਼ਿੰਦਗੀ 'ਚ ਕਮਾ ਵੀ ਲਏ ਤੇ ਗਵਾ ਵੀ ਲਏ, ਮੈਨੂੰ ਕੋਈ ਲਾਲਚ ਨਹੀਂ ਹੈ, ਪੈਸੇ ਵੱਲੋਂ ਕੋਈ ਲਾਲਚ ਨਹੀਂ ਹੈ। ਔਰ ਬੜੀ ਵਧੀਆ ਸ਼ਾਦੀ ਕੀਤੀ ਸੀ ਇਹਨਾਂ ਨੇ। ਔਰ ਮੰਗ ਇਹੋ ਹੀ ਹੈ ਕਿ ਸਬਕ ਸਿਖਾਉਣਾ ਹੈ, ਅਕਲ ਦੇਣੀ ਹੈ ਤੇ ਜਿੱਦਾਂ ਚੋਰਾਂ ਵਾਂਗੂ ਭੱਜੇ ਨੇ ਭੱਜੇ ਰਹਿਣਗੇ। ਔਰ ਅੱਗੋਂ ਇਸ ਤੋਂ ਅਗਲੀਆਂ ਜਿਹੜੀਆਂ ਗਾਜ ਨੇ ਉਹ ਵੱਡੀਆਂ ਡਿੱਗਣ ਵਾਲੀਆਂ। ਕਾਰਨ ਹੈ ਕਿ ਇੱਕ ਪਾਸੇ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈ, ਦੂਜੇ ਪਾਸੇ ਕਰੋੜਾਂ ਰੁਪਏ ਦੀ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ।
ਹੂੰ
ਸੋ ਇਨਕਮ ਟੈਕਸ ਮਹਿਕਮਾ ਵੀ ਇਨਵੋਲਵ ਹੋਣਾ ਹੈ, ਹਲੇ ਕਈ ਸਾਰੇ ਮਹਿਕਮੇ ਇਨਵੋਲਵ ਹੋਣੇ ਆ ਔਰ ਪਤਾ ਲੱਗੇਗਾ ਤੁਹਾਨੂੰ ਥੋੜੇ ਸਮੇਂ 'ਚ ਪਤਾ ਲੱਗੇਗਾ।
ਜਲਦ ਪਟਾਕਾ ਵੱਜੇਗਾ।
ਹਾਂ, ਹੌਲੀ ਹੌਲੀ ਛੋਟੀ ਛੋਟੀ, ਹਲੇ ਤੇ ਛੋਟੇ ਛੋਟੇ ਉਹ ਭੁੰਜ ਮਾਰ ਚੱਲਦੇ ਪਏ ਨੇ, ਜਦੋਂ ਵੱਡਾ ਬੰਬ ਚੱਲੇਗਾ ਤੇ Ludhiana ਹਿੱਲੇਗਾ, ਇਹ ਮੇਰਾ ਵਾਅਦਾ ਹੈ।
ਲੇਕਿਨ ਮੱਲਨ ਸਾਹਿਬ, ਸੁਨੀਲ ਮੱਲਨ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਹੁਣ ਸਲੂਜਾ ਸਟੋਰ ਵਾਲਿਆਂ ਦੀ ਮੁਸੀਬਤਾਂ ਹੁਣ ਵਧਣ ਲੱਗ ਗਈਆਂ, ਕਿਉਂਕਿ ਸਾਫ਼ ਗੱਲ ਜਿਹੜੀ ਮੱਲਨ ਸਾਹਿਬ ਨੇ ਕਹਿਤਾ ਕਿ ਹੁਣ ਜਿਹੜੀ ਹੈ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਨਾ ਕਰਨ, ਕਿਉਂਕਿ ਜਿਹੜੇ ਕੇਸ ਦਰਜ ਨੇ ਅੰਮ੍ਰਿਤਸਰ 'ਚ ਵੀ ਕੇਸ ਦਰਜ ਹੈ ਤੇ ਜਲੰਧਰ ਫਗਵਾੜੇ ਵੀ ਦਰਜ ਹੈ, ਲੇਕਿਨ ਹੁਣ ਜਿਹੜਾ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨਾ ਕਰਨ, ਕਿਉਂਕਿ ਜਲਦ ਇੱਕ ਵੱਡਾ ਬੰਬ ਵੀ ਚੱਲੇਗਾ। ਲੋਕਾਂ ਨੂੰ ਕਹਿਣਾ ਮੈਂ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.